ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਆਪਾਂ ਉਹ ਤੁਹਾਡੀ ਰਾਏ ਲਈ ਆ, ਕੋਈ ਫੈਸਲਾ ਥੋੜਾ ਕੀਤਾ ਹੈ। ਉਹ ਰਾਏ ਲਈ ਆ, ਫੈਸਲਾ ਨਹੀਂ ਕੀਤਾ। ਸੁਣੋ ਮੇਰੀ ਗੱਲ, ਉਹ ਸੁਣ ਲਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਅਸੀਂ ਵੀ ਰੱਬੇ ਤੋਂ ਆਇਆ ਵਾ। ਚਲੋ ਬੰਦਾ ਜਾਓ, ਸਾਡਾ ਸਮਝੌਤਾ ਤਾਂ ਆਇਆ, ਸਾਨੂੰ ਬਰਾਬਰ ਬੰਦਾ ਜਾ ਇੱਥੇ। ਅਸੀਂ ਮਾਰ ਗਏ, ਇੱਥੇ ਰੱਖ ਦੇਵਾਂਗੇ, ਸਮਝੌਤਾ ਅਸੀਂ ਤਾਂ ਕਰਾਂਗੇ।
ਆਪਾਂ ਆਪਾਂ ਉਹ ਇੱਕ ਮਿੰਟ ਯਾਰ, ਬੇਬੇ ਇੱਕ ਉਹ ਆਪਾਂ
ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ, ਜੋ ਮਰਜ਼ੀ ਕਰ ਲਵੋ। ਨਹੀਂ ਕਰਨਾ।
ਯਾਰ ਜੇ ਬਹਿ ਜਾਓਗੇ ਆਪਾਂ ਅਗਲਾ ਫੈਸਲਾ ਕਰ ਲਾਂਗੇ। ਫੈਸਲਾ ਕਰ ਲਿਆ, ਜਿਹੜਾ ਮੇਰਾ ਸੁਝਾਅ ਹੈ ਸੁਣ ਲਓ। ਆਪਾਂ ਉਹਨਾਂ ਚਿਰ ਤੱਕ ਪਾਲੇ ਬਾਬੇ ਦੀ ਦੇਹ ਦਾ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਤੱਕ ਇਹ ਪਰਚਾ ਦਰਜ ਨਹੀਂ। ਠੀਕ ਹੈ, ਪਾਸ ਹੈ। ਹਾਂ, ਇਹਨਾਂ ਨੂੰ ਕਹਾਂਗੇ ਵੀ ਦਿਹਾੜੀ 'ਚ ਕਰਨਾ, ਦੋ ਦਿਨਾਂ 'ਚ ਕਰਨਾ, ਤਿੰਨ ਦਿਨਾਂ 'ਚ ਕਰਨਾ, ਇਹ ਆਪਦਾ ਪਰਚਾ ਦਰਜ ਕਰ ਦੇਣਗੇ, ਉਦੋਂ ਅਸੀਂ ਬਾਬੇ ਦਾ ਸੰਸਕਾਰ ਕਰਾਂਗੇ।
ਸੰਸਕਾਰ ਉਦੋਂ ਕਰਨਾ ਜਦੋਂ ਬੰਦਾ ਫੜ ਕੇ ਪਰਚੇ ਕਰਕੇ ਜੇਲ੍ਹ ਭੇਜਣਗੇ, ਉਹਨਾਂ ਚਿਰ ਸਾਡਾ ਕੋਈ ਫੈਸਲਾ ਨਹੀਂ ਕਹਿ ਨਾਲ ਵੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਆਪਾਂ
ਸਾਡੇ ਘਰ ਦਾ ਤਾਂ ਮੋਰੀ ਉਹੀ ਸੀ।
ਚਲੋ ਬੈਠੋ ਗੱਡੀ 'ਚ।
ਕਿ ਮਸਲਾ ਹੱਲ ਹੋਣਾ, ਰੋ ਕੇ ਨਹੀਂ ਹੋਣਾ। ਬੈਠੋ ਤੁਸੀਂ, ਆ ਜਾਓ, ਕੋਈ ਨਾ ਬੈਠੋ। ਇਹ ਲੜ ਕੇ ਮਸਲੇ ਹੱਲ ਹੁੰਦੇ ਹੁੰਦੇ, ਰੋ ਕੇ ਨਹੀਂ ਹੁੰਦੇ ਹੁੰਦੇ। ਫਿਕਰ ਨਾ ਕਰੋ, ਤੁਹਾਡੇ ਨਾਲ ਹੈ, ਤੁਹਾਡੇ ਨਾਲ ਹੈ। ਅਸੀਂ ਦੱਸਾਂਗੇ ਜਦੋਂ ਇਹੋ ਜਿਹਾ ਕੰਮ ਕਰਨਾ ਹੋਵੇ, ਫਿਕਰ ਨਾ ਕਰੋ, ਅਸੀਂ ਤੁਹਾਡੇ ਨਾਲ ਹੈ। ਅਸਲ 'ਚ ਕੀ ਹੈ ਵੀ ਜਿੰਨਾ ਚਿਰ ਮੈਂ ਤੁਹਾਨੂੰ ਦੱਸਿਆ ਵੀ ਜਿੰਨਾ ਚਿਰ ਇਹਨਾਂ ਦਾ ਦਾਣਾ ਪਾਣੀ ਨਹੀਂ ਨਾ ਬੰਦ ਹੁੰਦਾ, ਜਿੱਥੋਂ ਇਹ ਸਿਸਟਮ ਚੱਲਦਾ, ਉਹ ਸਿਸਟਮ ਮਜ਼ਦੂਰ ਬਿਨਾਂ ਨਹੀਂ ਚੱਲਦਾ, ਉਹ ਸਿਸਟਮ ਤੁਹਾਡੇ ਡਰਾਈਵਰ ਭਾਈਚਾਰੇ ਬਿਨਾਂ ਨਹੀਂ ਚੱਲਦਾ।
ਲਿਆਓ, ਅਸੀਂ ਬਰੋਬਰ ਪਾਉਣਾ, ਅਸੀਂ ਉਹਦੇ ਨਾਲ ਪਾਉਣਾ, ਅਸੀਂ ਉਹਦੇ ਨਾਲ।
ਉਹ ਬਹਿ ਜਾਓ ਬੀਬਾ, ਬਹਿ ਜਾਓ, ਹੁਣ ਤੁਸੀਂ ਬਹਿ ਜਾਓ, ਕੋਈ ਨਾ, ਸਾਰੇ ਆਪਾਂ ਇਸੇ ਕੰਮ 'ਚ ਹੀ ਬੈਠੇ ਹਾਂ, ਕੋਈ ਨਾ ਫਿਕਰ ਨਾ ਕਰੋ, ਬੈਠੋ ਸਾਰੇ, ਬਹਿ ਜਾਓ, ਬਹਿ ਜਾਓ। ਸੋ ਸਾਥੀਓ, ਆਪਦੇ ਜਿੰਨੇ ਵੀ ਤੁਹਾਡੇ ਗਰੁੱਪ ਆ, ਜਿੰਨੇ ਵੀ ਤੁਹਾਡੇ ਸਾਥੀ ਆ, ਉਹਨਾਂ ਨੂੰ ਸੁਨੇਹੇ ਲਾਓ। ਸੁਨੇਹੇ ਲਾ ਕੇ ਆਪਾਂ ਇਸ ਜਿਹੜੀ ਜਿਹੜਾ ਆਪਣਾ ਹੱਕ ਆ ਉਹਨੂੰ ਆਪਾਂ ਲੜ ਕੇ ਹੀ ਲੈ ਸਕਦੇ ਹਾਂ। ਲੜਨ ਦਾ ਇੱਕੋ ਇੱਕ ਤਰੀਕਾ ਏਕਤਾ। ਏਕਤਾ ਦੇ ਵਿੱਚ ਜਿਵੇਂ ਅੱਗੇ ਕਿਸਾਨ ਜਥੇਬੰਦੀਆਂ ਚੌਂਤੀ ਗਰੁੱਪ ਸੀ, ਚੌਂਤੀ ਗਰੁੱਪ ਵਿੱਚ
ਨੂੰ ਵੀ ਆਪਣੀ ਅਣਖ ਤੇ ਜ਼ਮੀਨ ਬਚਾਉਣ ਲਈ ਝੰਡੇ ਤੇ ਡੰਡਾ ਪਾ ਕੇ, ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਗੱਪੜੀ ਪਾ ਕੇ ਗਲ ਲਾ ਕੇ ਸੀਰੀ ਦੇ ਜੱਟ ਰੋਵੇ, ਬੋਹੜਾਂ ਵਿੱਚ ਨੂਰ ਵਗਿਆ। ਇਸੇ ਤਰ੍ਹਾਂ ਆਪਾਂ ਇਕੱਠੇ ਹੋ ਕੇ ਸੰਘਰਸ਼ ਨੂੰ ਇਹ ਤੇਜ਼ ਕਰਨਾ ਵਾ। ਹੁਣ ਸਾਡੇ ਨਾਲ ਸਾਥੀ ਤਰਕਸ਼ੀਲ ਦੇ ਆਗੂ ਸਰਜੀਤ ਸਿੰਘ ਦੌਲਰ ਆਪਣੇ ਆਪ ਵਿਚਾਰ ਸਾਂਝੇ ਕਰ ਰਹੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਗੁੰਡਾਗਰਦੀ ਚੱਕ ਦਿਆਂਗੇ, ਗੁੰਡਾਗਰਦੀ ਚੱਕ ਦਿਆਂਗੇ।
ਕੁਛ ਗਲਤ ਸੁਝਾਅ ਤੇ ਗਲਤ ਇਹੋ ਜਿਹੀ ਰਾਏ ਦੇ ਕੇ ਜਾਂਦੇ ਆ, ਜਿਹਦੇ ਪਿੱਛੇ ਅਸੀਂ ਲੱਗਦੇ ਆ, ਉਹਨਾਂ ਨੂੰ ਅਸੀਂ ਆਪਣੇ ਰੋਲ ਮਾਡਲ ਮੰਨ ਲੈਂਦੇ ਆ। ਜਿਵੇਂ ਹੁਣ ਤੁਸੀਂ ਦੇਖ ਲਿਓ, ਸਾਡੀ ਇਹ ਰਸਮ ਹੈ ਵੀ ਅਸੀਂ ਹੁਣ ਇਸੇ ਬਾਬੇ ਦਾ ਇੱਕ ਪਾਠ ਕਰਵਾਵਾਂਗੇ। ਉਸ ਪਾਠ ਤੇ ਸਾਡੇ ਉਹ ਚੁਣੇ ਹੋਏ ਨੁਮਾਇੰਦੇ ਆਉਣਗੇ। ਜਦੋਂ ਭੋਗ ਦਾ ਟਾਈਮ ਹੋਇਆ ਤਾਂ ਉਹਨਾਂ ਨੇ ਗੱਲ ਬਾਰ-ਬਾਰ ਇਹ ਕਹਿਣੀ ਆ ਉੱਥੇ ਵੀ ਜਿਹੜਾ ਕੁਝ ਵੀ ਇਹ ਵਾਪਰਿਆ ਹੈ ਉੱਤੋਂ ਲਿਖਿਆ ਹੁੰਦਾ ਹੈ। ਉੱਪਰੋਂ ਜਿੰਨੀ ਲਿਖੀ ਸੀ ਓਨੀ ਬਾਬੇ ਨੇ ਭੋਗ ਲਈ, ਜਿਹਦੇ ਹੱਥੋਂ ਮਰਨਾ ਸੀ ਉਹਦੇ ਹੱਥੋਂ ਮਰ ਗਿਆ। ਇਹ ਸਾਨੂੰ ਉਹ ਸਿੱਖਿਆ ਦੇ ਕੇ ਜਾਣਗੇ ਜਦੋਂ ਉਹਦਾ ਭੋਗ ਦੀ ਰਸਮ ਵੇਲੇ, ਦੇਖੀ ਜਾਇਓ ਤੁਸੀਂ। ਪਰ ਕਲਮਾਂ ਲਿਖਣ ਵਾਲੀਆਂ ਦੋ ਐ, ਇੱਕ ਕਲਮ ਲਿਖਣ ਵਾਲੀ ਇੱਥੇ ਬੈਠੀ ਆ, ਇੱਕ ਕਲਮ ਲਿਖਣ ਵਾਲੀ ਜਿਹਨੂੰ ਨਾ ਅਸੀਂ ਜਾਣਦੇ ਆ, ਨਾ ਉਹ ਦੇਖੀ ਆ, ਨਾ ਉਹਦੇ ਨਾਲ ਕਦੇ ਲੜਿਆ ਜਾ ਸਕਦਾ, ਨਾ ਉਹਨੂੰ ਥੱਲੇ ਲਾਹਿਆ ਜਾ ਸਕਦਾ, ਨਾ ਉਹਨੂੰ ਉਲਾਂਭਾ ਦਿੱਤਾ ਜਾ ਸਕਦਾ। ਇੱਕ ਕਲਮ ਉਹ ਹੈ। ਇੱਥੋਂ ਵਾਲੀ ਕਲਮ ਨਾਲ ਲੜ ਕੇ ਅਸੀਂ ਦਿੱਲੀ ਜਾ ਕੇ ਸੰਘਰਸ਼ ਜਿੱਤ ਕੇ ਆਏ ਆ। ਜਿਹੜੇ ਪੁੱਤ ਮੇਰੇ ਨੇ ਹਰੇ ਰੰਗ ਦੇ ਨਾਲ ਉਹ ਕਾਨੂੰਨ ਬਣਾਏ ਸੀ ਨਾ, ਜਿਹੜੀ ਸਭਾ ਚੋਂ ਬਣਵਾਏ ਸੀ, ਉਸੇ ਸਭਾ ਚੋਂ ਤੋਂ ਹਰੇ ਰੰਗ ਦੇ ਨਾਲ ਕਾਟਾ ਮਰਾ ਕੇ ਆਏ ਆਪਾਂ। ਮਜ਼ਦੂਰ ਜਥੇਬੰਦੀਆਂ, ਦੂਜੀਆਂ ਸਾਰੀਆਂ ਜਥੇਬੰਦੀਆਂ ਤੁਹਾਡੇ ਨਾਲ ਆ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।
ਇਹ ਸੀਗੇ ਸਰਜੀਤ ਸਿੰਘ ਦੌਧਰ, ਜਿਨ੍ਹਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਬਈ ਜਿਹੜਾ ਇਹ ਅੱਜ ਆਪਣਾ ਕੁਦਰਤੀ ਭਾਣਾ ਵਰਤਿਆ ਵੀ ਉਹਦੇ ਲਈ ਪ੍ਰਸ਼ਾਸਨ ਜ਼ਿੰਮੇਦਾਰ ਆ। ਸਾਨੂੰ ਇਨਸਾਫ ਦੀ।
ਲੋਕ ਨੇ, ਚਾਹੇ ਝਾਂਸੀ ਰਾਣੀ ਹੈ, ਚਾਹੇ ਪੰਜ ਨੰਬਰ ਚੁੰਗੀ ਹੈ, ਚਾਹੇ ਰਾਏਕੋਟ ਹੈ, ਥਾਂ ਥਾਂ ਜਿਹੜੇ ਨਾਕੇ ਲਾ ਕੇ ਇਹਨਾਂ ਦੇ ਚਲਾਨ ਕੱਟੇ ਜਾਂਦੇ ਨੇ। ਚਲਾਨ ਕੱਟੋ, ਕੱਟਣੇ ਚਾਹੀਦੇ ਨੇ। ਜਿਹੜਾ ਕੋਈ ਗੈਰ ਅਨਸਰ ਹੈ, ਬਿਨਾਂ ਮਤਲਬ ਜਿਹੜੇ ਲੋਕਲ ਬੰਦੇ ਨੇ ਉਹਨਾਂ ਨੂੰ ਰੋਕ ਕੇ ਚੈੱਕ ਕਰਦੇ ਹੋ, ਅਗਲੇ ਕੋਲੇ ਹੈਗਾ, ਅਗਲੇ ਨੇ ਕਹਤਾ ਮੇਰੇ ਘਰੇ ਪਿਆ ਯਾਰ। ਕਿਉਂਕਿ ਜਿਵੇਂ ਬਾਈ ਜੀ ਮੇਰੇ ਤੋਂ ਪਹਿਲਾਂ ਜਦੋਂ ਮੈਂ ਆਇਆ ਦੱਸ ਰਿਹਾ ਸੀ ਵੀ ਭਾਈ ਅਸੀਂ ਕਾਪੀ ਜਾਂ ਕਾਗਜ਼ ਕਿਉਂ ਨਹੀਂ ਰੱਖਦੇ, ਵੀ ਕੱਲ ਨੂੰ ਕੋਈ ਮੋਟਰਸਾਈਕਲ ਚੋਰੀ ਹੋ ਗਿਆ ਤਾਂ ਨਾਲ ਕਾਗਜ਼ ਵੀ ਜਾਣਗੇ। ਇਸ ਲਈ ਸ਼ਹਿਰਦਾਰੀ ਹੈ, ਸ਼ਹਿਰਦਾਰੀ ਦਾ ਮੂੰਹ ਲਿਹਾਜ਼ਾ ਦੇਖਿਆ ਕਰੋ। ਕੱਲ ਮੈਂ ਦੱਸ ਦਿੰਦਾ, ਇੱਕ ਪੁਲਿਸ ਮੁਲਾਜ਼ਮ ਦੀ ਪਰਸੋਂ ਆ ਮੰਡੀ ਵਾਲੇ ਫਾਟਕਾਂ ਕੋਲੋਂ ਵੀਡੀਓ ਵਾਇਰਲ ਹੁੰਦੀ ਹੈ। ਮੈਂ ਬਹੁਤ ਲੱਭੀ, ਬਾਅਦ ਸ਼ਾਇਦ ਡਿਲੀਟ ਹੋ ਗਈ ਜਾਂ ਕਰਵਾਤੀ, ਪਰ ਕਿਸੇ ਚੈਨਲ ਨੇ ਪਾਈ ਹੋਈ ਹੈ, ਹੈਗੀ ਹੈ ਫੇਸਬੁੱਕ ਤੇ, ਦੇਖ ਲਿਓ, ਹੈਗੀ ਆ ਉਹ ਕਿਸੇ ਇੱਕ ਅੱਧੀ ਹੈਗੀ ਆ, ਮੈਂ ਲੱਭੀ, ਮੈਨੂੰ ਮਿਲੀ ਨਹੀਂ, ਮੈਂ ਜਾ ਕੇ ਵੀ ਆਇਆ ਉੱਥੇ। ਉਹਨਾਂ ਤੇ ਕਾਰਵਾਈ ਕੌਣ ਕਰੂਗਾ? ਜਿਹੜੇ ਥਾਂ ਥਾਂ ਪੈਸੇ ਮੰਗੀ ਜਾਂਦੇ ਨੇ, ਉਹਨਾਂ ਤੇ ਕਾਰਵਾਈ ਕੌਣ ਕਰੂਗਾ? ਬਿਲਕੁਲ ਸਸਪੈਂਡ ਕੀਤਾ, ਜਿਵੇਂ ਪ੍ਰਧਾਨ ਜੀ ਦੱਸ ਰਹੇ ਨੇ। ਥਾਂ ਥਾਂ ਰਿਸ਼ਵਤਖੋਰੀ ਲਈ ਜਾਂਦੀਆਂ ਕਚਹਿਰੀਆਂ। ਮੈਂ SSP ਦਫ਼ਤਰ ਦੇ ਮੂਹਰੇ ਖੜਾ, ਐਸਡੀਐਮ ਸਾਹਿਬ, ਏਡੀਸੀ ਸਾਹਿਬ ਬਹਿੰਦੇ ਨੇ ਆ ਚਾਰ ਸੌ ਮੀਟਰ ਤੇ ਸ਼ਰੇਆਮ ਜਾਵੜੇ ਰਜਿਸਟਰੀਆਂ ਦਾ ਕੀ ਹਾਲ ਹੈ, ਜਾ ਕੇ ਦੇਖ ਲਿਓ ਇੱਥੇ ਤਹਿਸੀਲੇ ਸਾਹਮਣੇ ਸਿਵਲ ਹਸਪਤਾਲ ਹੈ ਸਰਕਾਰੀ, ਉੱਥੇ ਜਾ ਕੇ ਦੇਖ ਲਓ, ਜਿੱਥੇ ਜੱਚਾ ਬੱਚਾ ਵਿਭਾਗ ਹੈ, ਉਹਦੀਆਂ ਬਹੁਤ ਸਾਰੀਆਂ ਕੰਪਲੇਂਟਾਂ ਆਉਂਦੀਆਂ ਨੇ, ਕਿਹੜੇ ਸਿਵਲ ਹਸਪਤਾਲ 'ਚ ਦਵਾਈ ਮਿਲਦੀ ਹੈ। ਭਗਵੰਤ ਮਾਨ ਸਾਹਿਬ, ਇਹ ਪੰਜਾਬ ਰੰਗਲਾ ਪੰਜਾਬ ਹੈ, ਇੱਥੇ ਆਮ ਲੋਕਾਂ ਦੇ ਗਲਾਂ 'ਚ ਗੁੱਠੇ ਦੇ ਕੇ ਨਹੀਂ ਸਰਨਾ। ਇਹ ਪੰਜਾਬ ਵਾਲੇ ਨੇ, ਇਹ ਐ ਸੜਕਾਂ ਤੇ ਆ ਕੇ ਬਹਿ ਜਾਣਗੇ। ਅੱਜ ਸਾਰਾ ਸਾਰਾ ਮਜ਼ਦੂਰ ਭਾਈਚਾਰਾ, ਕਿਸਾਨ ਵੀਰ ਬੈਠੇ ਨੇ, ਦੁਕਾਨਦਾਰ ਬੈਠੇ ਨੇ, ਆੜ੍ਹਤੀਆਂ ਦੀ ਵੀ ਪੂਰੀ ਸਪੋਰਟ ਹੈ, ਮੰਡੀ ਬੰਦ ਰੱਖੀ ਹੈ। ਗੱਲ ਕੀ ਹੈ? ਧੱਕਾ ਹੈ। ਧੱਕੇ ਦੇ ਖਿਲਾਫ ਸ਼ਰੇਆਮ ਜਿੱਥੇ ਧੱਕਾ ਹੁੰਦਾ ਉੱਥੇ ਡਟ ਕੇ ਬੋਲਿਆ ਕਰੋ। ਅੱਜ ਇਸ ਪਰਿਵਾਰ ਨਾਲ ਹੋਇਆ, ਜੇ ਅੱਜ ਤੁਸੀਂ ਇਹਨਾਂ ਦੀ ਮਦਦ ਲਈ ਨਹੀਂ ਆਓਗੇ ਭਾਈ, ਕੱਲ ਨੂੰ ਤੁਹਾਡੇ ਨਾਲ ਹੋ ਸਕਦਾ। ਤੁਹਾਡੇ ਘਰਾਂ 'ਚ ਵੜਨਗੇ, ਘਰੇ ਵੜ ਕੇ ਮਾਰਨਗੇ, ਥਾਂ ਥਾਂ ਲੁੱਟੀ ਜਾਂਦੇ ਨੇ ਗੁੰਡੇ ਅਨਸਰ। ਪੁਲਿਸ ਉੱਥੇ ਤਾਂ ਰੋਕ ਨਹੀਂ ਪਾਉਂਦੀ, ਉੱਥੇ ਪੁਲਿਸ ਨਿਹੱਤੀ ਹੋ ਜਾਂਦੀ ਹੈ। ਉੱਥੇ ਪੁਲਿਸ ਨੂੰ ਦਿਖਦਾ ਨਹੀਂ ਵੀ ਚਾਰ ਸੌ ਮੀਟਰ ਕਚਹਿਰੀਆਂ ਦੇ ਵਿੱਚ ਕੀ ਹਾਲ ਹੈ ਪੈਸੇ ਦਾ, ਰਿਸ਼ਵਤਖੋਰੀ ਦਾ। ਉੱਥੇ ਐਸਡੀਐਮ ਸਾਹਿਬ ਅੱਖਾਂ ਮੀਚ ਕੇ ਬੈਠੇ ਨੇ, ਕਿਉਂ ਬਈ? ਇਹ ਅਫਸਰਸ਼ਾਹੀ ਸਿਰਫ ਤੇ ਸਿਰਫ ਆਮ ਲੋਕਾਂ ਨੂੰ ਡਰਾਉਣ ਅਤੇ ਦਬਾਉਣ ਵਾਸਤੇ ਹੈ। ਅਫਸਰਸ਼ਾਹੀ ਨੂੰ ਚਾਹੇ ਪੁਲਿਸ ਹੈ ਚਾਹੇ ਅਫਸਰਸ਼ਾਹੀ ਹੈ, ਇਹਨਾਂ ਨੂੰ ਸਿਰਫ ਆਮ ਲੋਕ ਦੀਂਹਦੇ ਨੇ। ਚਲੋ ਸ਼ਹਿਰ 'ਚ ਮੈਂ ਲੈ ਕੇ ਚੱਲਦਾ, ਮਾਈ ਜਿੰਨਾ ਕੀ ਹਾਲ ਹੈ ਚਿੱਟੇ ਦਾ, ਕਰੋ ਗੱਲ ਉੱਥੇ ਜਾ ਕੇ, ਕਿਉਂ ਨਹੀਂ ਕਾਰਵਾਈਆਂ ਹੁੰਦੀਆਂ ਉੱਥੇ? ਉਹ ਪਰੇ ਜਿਹੜਾ ਜੋਗੀਆਂ ਦਾ ਮਹੱਲਾ ਵੱਜਦਾ, ਮੈਨੂੰ ਪ੍ਰੋਪਰ ਉਹ ਮਹੱਲੇ ਦਾ ਨਾਮ ਨਹੀਂ ਪਤਾ, ਉੱਥੇ ਕੀ ਹਾਲ ਹੈ ਦੱਸੋ ਤਾਂ ਫੜੋਗੇ ਉਹਨਾਂ ਨੂੰ? ਉੱਥੇ ਤਾਂ ਕਾਰਵਾਈ ਨਹੀਂ ਹੁੰਦੀ। ਨਹੀਂ ਬਈ, ਅੰਦਰ ਆ ਗਿਆ ਸੀ, ਫੜ ਲਿਆ ਇਹਨੂੰ, ਚਾਰ ਸੌ ਦਾ ਪੱਲਿਓਂ ਪਿਆਉਣਾ ਪਊਗਾ। ਸ਼ਰੇਆਮ ਨੌਜਵਾਨੀ ਮਰੀ ਜਾਂਦੀ ਹੈ। ਕਿੱਥੇ ਹੈ ਸਰਕਾਰ ਤੁਹਾਡੀ? ਕੀ ਕਰ ਰਹੇ ਹੋ? ਆਹ ਪੁਲਿਸ ਪ੍ਰਸ਼ਾਸਨ ਦਾ ਕੰਮ ਹੁੰਦਾ ਹੈ। ਸ਼ਰਮ ਆਉਂਦੀ ਹੈ ਮੈਨੂੰ ਕਹਿੰਦੇ ਹੋਏ। ਮੈਂ ਰਾਤ ਜਦੋਂ ਦੇਰ ਰਾਤ ਆਇਆ ਤਾਂ ਪਤਾ ਲੱਗਿਆ ਇੱਥੋਂ ਫੋਨ ਵੀ ਗਿਆ ਕਬੀਰ ਦਾ ਵੀ ਕਲਿਆਣੀ ਹਸਪਤਾਲ ਮੂਹਰੇ ਬੈਠੇ ਆ। ਕੋਈ ਬਹਿਣਾ ਸ਼ੌਕ ਨਹੀਂ ਹੈ, ਇੰਨੀ ਧੁੱਪੇ ਇੱਥੇ ਆ ਕੇ ਲੋਕ ਬੈਠੇ ਨੇ, ਇਹਨਾਂ ਦਾ ਸ਼ੌਕ ਨਹੀਂ ਹੈ ਬਾਈ ਜੀ, ਇਹ ਮਜਬੂਰੀ ਹੈ। ਸੋ ਇਹ ਅਫਸਰਸ਼ਾਹੀ ਜਿਹੜੀ ਬੇਲਗਾਮ ਹੋਈ ਫਿਰਦੀ ਹੈ ਪੰਜਾਬ ਦੀ ਅਫਸਰਸ਼ਾਹੀ, ਮੈਂ ਕਹਿ ਦੇਣਾ ਚਾਹੁੰਦਾ ਇਹ ਪੰਜਾਬ ਦੇ ਲੋਕ ਨਾ ਡਰਨ ਵਾਲੇ ਨੇ ਦਬਣ ਵਾਲੇ ਨੇ। ਜਿੱਥੇ ਵੀ ਧੱਕਾ ਹੁੰਦਾ ਹੈ ਇਹ ਡਟ ਕੇ ਆ ਜਾਂਦੇ ਨੇ। ਇਹ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਨੇ, ਇਹ ਸਰਦਾਰ ਹਰੀ ਸਿੰਘ ਨਲੂਏ ਦੇ ਵਾਰਸ ਨੇ, ਇਹਨਾਂ ਦੇ ਬਜ਼ੁਰਗਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖਿਆ। ਸੋ ਇਸ ਕਰਕੇ ਜਿਹੜੀ ਪੁਲਿਸ ਨਜਾਇਜ਼ ਧੱਕੇਸ਼ਾਹੀ ਕਰਦੀ ਹੈ, ਚਾਹੇ ਉਹ ਕੋਈ ਅਫਸਰ ਹੈ ਚਾਹੇ ਉਹ ਕੋਈ ਮੁਲਾਜ਼ਮ ਹੈ, ਉਹ ਆਮ ਲੋਕਾਂ ਨਾਲ ਆਮ ਅਫਸਰਾਂ ਵਾਂਗ ਨਜਿੱਠੇ। ਇਹ ਧੱਕੇਸ਼ਾਹੀ ਬਿਲਕੁਲ ਮਨਜ਼ੂਰ ਨਹੀਂ ਹੈ ਸਾਨੂੰ। ਜੇ ਇੱਕ ਬਜ਼ੁਰਗ ਹੋਰਾਂ ਦੀ ਜਾਨ ਗਈ ਹੈ, ਤੁਸੀਂ ਉਹਨਾਂ ਨੂੰ ਰੋਕਿਆ ਉੱਥੇ, ਜਿਹੜੇ ਮੁੰਡੇ ਨੌਜਵਾਨਾਂ ਨੂੰ ਰੋਕਿਆ ਵੀ ਭਾਈ ਦਿਖਾਓ, ਉਹਨਾਂ ਨੇ ਕਿਹਾ ਘਰੇ ਪਏ ਲੈ ਆਏ ਨੇ, ਤਾਂ ਫੇਰ ਇਹ ਵਿਵਾਦ ਹੀ ਨਹੀਂ ਬਣਦਾ ਸੀ।
ਕਹਿੰਦੇ ਉਹਨਾਂ ਨੂੰ ਇਸ ਲਈ ਰੋਕਿਆ ਵੀ ਇਹਨਾਂ ਕੋਲੇ ਕੁਝ ਹੋਵੇ ਨਾ, ਜਿੰਨਾ ਕੁ ਮੈਨੂੰ ਪਤਾ ਲੱਗਿਆ। ਜਦੋਂ ਅਗਲੇ ਕੋਲੋਂ ਕੁਝ ਨਿਕਲਿਆ ਹੀ ਨਹੀਂ, ਫਿਰ ਕਿਹੜੇ ਹਿਸਾਬ ਨਾਲ ਤੁਸੀਂ ਰੋਕ ਕੇ ਤਲਾਸ਼ੀ ਲੈਂਦੇ ਹੋ? ਕਿਹੜਾ ਕਾਨੂੰਨ ਤੁਹਾਨੂੰ ਤਲਾਸ਼ੀ ਲੈਣ ਦੀ ਇਜਾਜ਼ਤ ਦਿੰਦਾ? ਮੈਨੂੰ ਆਈਪੀਐਸ ਦੀ ਧਾਰਾ ਦੱਸ ਦਿਓ ਜਿਹਦੇ ਵਿੱਚ ਤੁਸੀਂ ਰੋਕ ਕੇ, ਨਾਕੇ ਤੇ ਰੋਕ ਕੇ ਬੰਦੇ ਦੀ ਤਲਾਸ਼ੀ ਲੈ ਸਕਦੇ ਹੋ। ਤੁਸੀਂ ਪੁਲਿਸ ਰਾਜ ਬਣਾਇਆ ਹੋਇਆ। ਗੱਲ ਇਹ ਹੈ, ਤੁਸੀਂ ਬੇਲਗਾਮ ਕੀਤੀ ਹੈ ਭਗਵੰਤ ਮਾਨ ਨੇ ਸਾਰੀ ਪੁਲਿਸ ਤੇ ਅਫਸਰਸ਼ਾਹੀ। ਮੈਂ ਸ਼ਰੇਆਮ ਕਹਿ ਦਿੰਦਾ, ਮੈਨੂੰ ਇਹ ਕਹਿਣ 'ਚ ਕੋਈ ਸੰਕੋਚ ਨਹੀਂ। ਜਿੰਨਾ ਪੁਲਿਸ ਨੂੰ ਵੱਧ ਅਧਿਕਾਰ ਦਿਓਗੇ, ਇਹ ਫਿਰ ਗੁੰਡਾਗਰਦੀ ਤੇ ਉਤਰਨਗੇ। ਸੋ ਅਜਿਹੀ ਗੁੰਡਾਗਰਦੀ ਕਦੇ ਵੀ ਮਨਜ਼ੂਰ ਨਹੀਂ ਹੈ। ਜਿਹੜੇ ਪੁਲਿਸ ਵਾਲੇ ਮੁਲਾਜ਼ਮ, ਪੰਜੇ ਉਂਗਲਾਂ, ਮੈਂ ਹਰੇਕ ਨੂੰ ਨਹੀਂ ਕਹਿੰਦਾ, ਪੰਜੇ ਉਂਗਲਾਂ ਕਦੇ ਇੱਕ ਬਰਾਬਰ ਨਹੀਂ ਹੁੰਦੀਆਂ। ਅਫਸਰ ਚੰਗੇ ਵੀ ਹੁੰਦੇ ਨੇ, ਅਫਸਰ ਮਾੜੇ, ਹਰੇਕ ਮਹਿਕਮੇ ਦੇ ਵਿੱਚ ਹੁੰਦਾ ਹੈ, ਹਰੇਕ ਕਿਸੇ ਦੇ ਵਿੱਚ ਲੈ ਲਓ, ਚਾਹੇ ਯੂਨੀਅਨ ਵਾਲੇ ਬੈਠੇ ਨੇ, ਪੰਜੇ ਉਂਗਲਾਂ ਬਰਾਬਰ ਕਦੇ ਵੀ ਕਿਸੇ ਦੀਆਂ ਨਹੀਂ ਹੁੰਦੀਆਂ। ਸੋ ਇਸ ਲਈ ਸਾਨੂੰ ਇਸ ਜ਼ਬਰ ਦੇ ਖਿਲਾਫ, ਇਸ ਜ਼ੁਲਮ ਦੇ ਖਿਲਾਫ ਡਟ ਕੇ ਬੋਲਣਾ ਪਊਗਾ।
ਚਲੋ ਉਧਰ ਚਲੋ, ਚਲੋ ਚਲੋ ਬੈਠੋ, ਚਲੋ ਚਲੋ ਡਾਂਗਾਂ ਨਾਲ ਕੁਛ ਨਹੀਂ ਹੁੰਦਾ। ਚਲੋ ਚਲੋ। ਚਲੋ ਉਧਰ ਚਲੋ, ਪਿੱਛੇ ਚਲੋ। ਇਹ ਬੜਾ ਧੱਕਾ ਯਾਰ, ਬਹੁਤ ਹੀ ਪੁਲਿਸ ਪ੍ਰਸ਼ਾਸਨ ਕਰ ਰਹੀ ਆ।
ਪ੍ਰਧਾਨ ਜੀ, ਪਰਿਵਾਰਕ ਮੈਂਬਰਾਂ ਨੂੰ ਨਾਲ ਲੈ ਕੇ ਗੱਲਬਾਤ ਨਹੀਂ ਹੋਈ ਸੀਗੀ?
ਪਰਿਵਾਰਕ ਮੈਂਬਰਾਂ ਨਾਲ ਹੀ ਸੀਗੇ ਅਸੀਂ।
ਨਹੀਂ, ਪਰਿਵਾਰਕ ਮੈਂਬਰ ਦਾ ਕੋਈ ਵੀ ਸਹਿਮਤੀ ਨਹੀਂ ਜਤਾ ਰਿਹਾ ਤੁਹਾਡੇ ਇਸ ਫੈਸਲੇ ਦੇ ਉੱਤੇ।
ਪਰਿਵਾਰਕ ਮੈਂਬਰ ਸਹਿਮਤੀ ਠੀਕ ਆ, ਉਹ ਧੱਕਾ ਹੋਇਆ, ਬੰਦਾ ਮਰਿਆ, ਦੁੱਖ ਆ।
ਦਸ ਦਿਨ ਦਾ ਟਾਈਮ ਜਾਇਜ਼ ਸਮਝਦੇ ਹੋ?
ਦਸ ਦਿਨ ਦਾ ਟਾਈਮ ਦਿੱਤਾ, ਇਹਦੇ ਵਿੱਚ ਪ੍ਰਸ਼ਾਸਨ ਗਲਤ ਹੈ ਜੀ।
ਫਿਰ ਤੁਸੀਂ ਉੱਥੇ ਇਸ ਟਾਈਮ ਸਹਿਮਤੀ ਕਾਹਤੋਂ ਦਿੱਤੀ ਜੀ?
ਉੱਥੇ
ਜੇ ਤੁਸੀਂ ਅੰਦਰ ਗੱਲਬਾਤ ਉੱਥੇ ਹੀ ਤੁਸੀਂ ਬਾਹਰ ਆ ਕੇ ਸਹਿਮਤੀ ਦੇਣੀ ਸੀ, ਜੇ ਇਹ ਗੱਲ ਨਹੀਂ ਸੀਗੀ।
ਅਸੀਂ ਕੋਈ ਲਾ ਅਸੀਂ ਅਸੀਂ ਕੋਈ ਐਲਾਨ ਥੋੜੀ ਕੀਤਾ, ਅਸੀਂ ਤਾਂ ਪਰਿਵਾਰ ਦੀ ਰਾਏ ਲੈ ਰਹੇ ਹਾਂ।
ਜੀ ਨਹੀਂ, ਐਲਾਨ ਹੀ ਹੋ ਗਿਆ ਜਦੋਂ ਧਰਨਾ ਦਸ ਦਿਨ ਦਾ ਟਾਈਮ ਦਿੱਤਾ ਜੀ, ਐਸਡੀਐਮ DSP ਸਾਹਿਬ ਬਾਹਰ ਆ ਗਏ ਜਦੋਂ।
ਕੋਈ ਐਲਾਨ ਤਾਂ ਕੀਤਾ ਨਹੀਂ, ਐਲਾਨ ਤਾਂ ਕੀਤਾ ਹੀ ਨਹੀਂ ਹੈ। ਨਹੀਂ ਨਹੀਂ, ਐਲਾਨ ਤਾਂ ਕੀਤਾ ਹੀ ਨਹੀਂ ਹੈ।
ਜੀ।
ਅਸੀਂ ਤਾਂ ਕੋਈ ਐਲਾਨ ਨਹੀਂ ਕੀਤਾ ਹੈਗਾ, ਉਹ ਸਾਹਿਬ ਨੇ ਕੀਤਾ।
ਪਰਿਵਾਰਕ ਮੈਂਬਰ ਦਾ ਕਹਿੰਦਾ ਵੀ ਕਿਸਾਨ ਆਗੂ ਤਾਂ ਆਪ ਗੱਡੀਆਂ 'ਚ ਬੈਠੇ ਆ ਜੀ।
ਕੌਣ ਬੈਠੇ ਗੱਡੀਆਂ 'ਚ?
ਕਿਸਾਨ ਆਗੂ।
ਅਸੀਂ ਤਾਂ ਬਾਹਰ ਬੈਠੇ ਹਾਂ, ਮੈਂ ਬਾਹਰ ਖੜਾ ਜੀ, ਦੱਸੋ ਕੌਣ ਬੈਠਾ?
ਜੀ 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 ਜੀ
ਹਾਂ, ਉਹ ਸਪੀਕਰ ਲੱਗਿਆ ਹੋਇਆ ਗੱਡੀ ਦੇ ਵਿੱਚ।
ਜੀ
ਹਾਂ, ਕੋਈ ਆਗੂ ਵਿੱਚ ਨਹੀਂ ਬੈਠਾ, ਸਾਰੇ ਬਾਹਰ ਆ, ਦਰੀਆਂ ਦੇ ਬੈਠੇ ਆ। ਵੀਡੀਓ ਦੇਖ ਲਓ, ਜੋ ਮਰਜ਼ੀ ਦੇਖ ਲਓ।
ਜੀ ਜੀ
ਠੀਕ ਆ, ਅਸੀਂ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਨਹੀਂ ਜਾਵਾਂਗੇ। ਅਸੀਂ ਬੈਠੇ ਹਾਂ, ਅਸੀਂ ਹੁਣ ਵੀ ਖੜੇ ਹਾਂ ਅਸੀਂ ਤਾਂ ਇੱਥੇ
ਜੀ। ਕਿਸਾਨ ਪਰਿਵਾਰ ਨਾਲ ਪੂਰੀ ਖੜਾਉਂਗੇ ਜੀ?
ਪਰਿਵਾਰ ਨਾਲ ਖੜਾਂਗੇ ਅਸੀਂ।
ਜੀ ਜੀ, ਧੰਨਵਾਦ।
ਹਾਂ, ਅਸੀਂ ਪਰਿਵਾਰ ਨਾਲ।
ਦੀ ਬਜਾਏ ਦਸ ਦਿਨ ਦਾ ਸਮਾਂ ਮੰਗ ਰਹੀ ਆ ਵੀ ਇਨਕੁਆਰੀ ਕਰਕੇ ਦੋਸ਼ੀਆਂ ਦੇ ਪਰਚਾ ਕਰਾਂਗੇ। ਪਰ ਅਸੀਂ ਕਹਿੰਦੇ ਅਸੀਂ ਮੁਲਾਹਜ਼ਾ ਕਰਾ ਕੇ ਅਸੀਂ ਡੈੱਡ ਬੋਡੀ ਉਵੇਂ ਫਰਿੱਜਰ 'ਤੇ ਰੱਖ ਦੇਣੀ ਆ। ਅਸੀਂ ਓਨਾ ਚਿਰ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਪਰਚਾ ਦਰਜ ਨਹੀਂ ਹੁੰਦਾ। ਸੰਘਰਸ਼ ਜਾਰੀ ਰੱਖਾਂਗੇ।
ਅਹ ਕੀ ਫੈਸਲਾ ਹੋਇਆ ਜੀ ਅੱਜ ਤੁਸੀਂ ਪ- ਪੁਲਿਸ ਪ੍ਰਸ਼ਾਸਨ ਨੂੰ ਮਿਲੇ?
ਮੈਂ ਬਲਰਾਜ ਸਿੰਘ, ਪ੍ਰਧਾਨ ਜਮਹੂਰੀ ਕਿਸਾਨ ਸਭਾ। ਅਸੀਂ ਇਸ ਸਾਥੀ ਨੂੰ ਇਨਸਾਫ ਦਿਵਾਉਣ ਲਈ ਅੱਜ ਇੱਥੇ ਪਰਿਵਾਰ ਦੀ ਸਹਿਮਤੀ ਦੇ ਨਾਲ ਇੱਥੇ ਆਏ ਸੀ। ਅਸੀਂ ਬਹੁਤ ਸਿਆਣਪ ਦੇ ਨਾਲ ਪੁਲਿਸ ਨੂੰ ਤੇ ਪਰਿਵਾਰ ਦੀ ਆਪਸ ਵਿੱਚ ਸਹਿਮਤੀ ਕਰਾਉਣ ਲਈ ਮੀਟਿੰਗਾਂ ਕੀਤੀਆਂ, ਦੋ ਤਿੰਨ ਮੀਟਿੰਗਾਂ ਹੋ ਗਈਆਂ। ਪੁਲਿਸ ਸਾਨੂੰ ਇਹੀ ਕਹਿ ਰਹੀ ਆ, ਪ੍ਰਸ਼ਾਸਨ ਇਹ ਕਹਿ ਰਿਹਾ ਕਿ ਸਾਨੂੰ ਦਸ ਦਿਨ ਦਾ ਟਾਈਮ ਦਿੱਤਾ ਜਾਵੇ।
ਲੇਕਿਨ ਵੀ ਨਵਾਂ ਕਾਨੂੰਨ ਬਣ ਗਏ ਨੇ, ਨਵੇਂ ਕਾਨੂੰਨ ਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੈਗਾ ਵਾ।
ਸਰ, ਅੱਜ ਦੀ ਅੱਜ ਦੀ ਮੀਟਿੰਗ ਦੇ ਵਿੱਚ ਪ੍ਰਸ਼ਾਸਨ ਅਧਿਕਾਰੀ ਦੇ ਨਾਲ
ਅਸੀਂ ਅਸੀਂ
ਇੱਕ ਮਿੰਟ ਕੋਕ ਦੱਸ ਦਿਆ। ਚਲੋ
ਅਸੀਂ ਇਸ ਗੱਲ ਨੂੰ ਪ੍ਰਸ਼ਾਸਨ ਦੀ ਜਿਹੜੀ ਸਾਡੀ ਮੀਟਿੰਗ ਹੋਈ, ਉਸ ਨੂੰ ਜਦੋਂ ਅਸੀਂ ਪਰਿਵਾਰ ਦੇ ਅੱਗੇ ਰੱਖਿਆ, ਧਰਨੇ ਵਿੱਚ ਰੱਖਿਆ, ਜਿਹੜੇ ਸੰਗਤ ਆਈ ਸੀ ਉਹਨਾਂ ਦੇ ਵਿੱਚ ਰੱਖਿਆ, ਉਹਨਾਂ ਨੇ ਇਸ ਗੱਲ ਨਾਲ ਅਸਹਿਮਤੀ ਪ੍ਰਗਟ ਕਰ ਦਿੱਤੀ ਆ ਬਈ ਅਸੀਂ ਪ੍ਰਸ਼ਾਸਨ ਦੀ ਇਸ ਗੱਲ ਨਾਲ ਸਹਿਮਤ ਨਹੀਂ ਕਿ ਇਹ ਦਸ ਦਿਨ ਦਾ ਟਾਈਮ ਦਿੱਤਾ ਜਾਵੇ।
ਅੱਗੇ ਦੀ ਰਾਜਨੀਤੀ ਕੀ ਹੋਊ ਜੀ ਹੁਣ?
ਆ ਹੁਣ ਮਤਲਬ ਕਹਿਣ ਦਾ ਵੀ ਇਹ ਧਰਨਾ ਖਤਮ ਕਰ ਦਿੱਤਾ ਗਿਆ ਜਾਂ ਪਰਿਵਾਰ ਕੀ ਚਾਹੁੰਦਾ ਜੀ?
ਅੱਗੇ ਦਾ ਅੱਗੇ ਦੇਖੋ, ਇਸ ਸੰਬੰਧੀ ਮੀਟਿੰਗ ਰੱਖੀ ਗਈ ਹੁਣ ਦੁਬਾਰੇ।
ਮੇਰਾ ਗਗਨਦੀਪ ਸਿੰਘ ਜੀ।
ਗਗਨਦੀਪ ਸਿੰਘ, ਤੁਹਾਨੂੰ ਰੋਕਿਆ ਗਿਆ ਸੀ ਪਹਿਲਾਂ?
ਆ ਮੇਰੇ ਜੀ ਬ੍ਰਦਰ ਨੂੰ, ਤਾਏ ਦੇ ਮੁੰਡੇ ਨੂੰ, ਜਿਹਨਾਂ ਦੀ ਡੈਥ ਹੋਈ ਹੈ ਰਾਜਪਾਲ ਪਾਲੇ ਬਾਬੇ ਨੂੰ, ਉਹਦੇ ਮੁੰਡੇ ਨੂੰ ਰੋਕਿਆ ਸੀ।
ਹਾਂਜੀ ਹਾਂਜੀ।
ਮੇਰਾ ਮੋਟਰਸਾਈਕਲ ਸੀਗਾ, ਰੋਕਿਆ।
ਰੋਕਣ ਰੋਕਿਆ ਕਿਸ ਵਾਸਤੇ ਸੀਗਾ?
ਉਹਦੇ ਕੋਲ ਮੋਟਰਾਂ ਦੇ ਕਾਗਜ਼ ਪੱਤਰ ਹੈ ਨਹੀਂ ਸੀਗੇ ਜੀ, ਕਾਗਜ਼ ਪੱਤਰ ਘਰੇ ਸੀਗੇ ਜੀ।
ਅੱਛਾ ਜੀ, ਆਮ ਰੂਟੀਨ 'ਚ ਹੀ ਰੋਕਿਆ ਤੁਹਾਨੂੰ?
ਰੂਟੀਨ ਦੇ ਵਿੱਚ ਹੀ ਹਾਂਜੀ ਰੋਕਿਆ ਗਿਆ ਜੀ। ਤੇ ਮੈਂ ਤੇ ਮੇਰਾ ਤਾਇਆ ਘਰੋਂ ਜਦੋਂ ਆਏ ਜੀ, ਅਸੀਂ ਕਾਗਜ਼ ਪੱਤਰ ਮੋਟਰਸਾਈਕਲ ਦੇ ਡਾਕੂਮੈਂਟਸ ਸਾਰੇ ਲੈ ਕੇ ਆਏ ਆ ਜੀ।
ਅੱਛਾ ਜੀ, ਹਾਂਜੀ। ਅੱਛਾ ਜੀ,
ਇਹਨਾਂ ਨੂੰ ਜਦੋਂ ਲੈ ਕੇ ਆਏ ਜੀ ਡਾਕੂਮੈਂਟ, ਤੇ ਤਾਏ ਨੇ ਜੀ ਡਾਕੂਮੈਂਟ ਇਹਨਾਂ ਨੂੰ ਦਿਖਾ ਤੇ ਵੀ ਆਹ ਡਾਕੂਮੈਂਟ ਹੈ ਜੀ।
ਹਾਂ।
ਐਸਐਚਓ ਆਪਣੇ ਅੰਮ੍ਰਿਤਪਾਲ ਸਾਹਿਬ ਨਾਲ ਗੱਲ ਹੋ ਰਹੀ ਹੈ ਜੀ। ਪੁਲਿਸ ਮੁਲਾਜ਼ਮ ਇੱਕ ਆਪਣੇ ਪ੍ਰਭਜੋਤ ਸੀਗਾ ਜੀ, ਇੱਕ ਭੁਪਿੰਦਰ ਭੁਪਿੰਦਰ ਸਿੰਘ, ਠੀਕ ਹੈ ਜੀ। ਉਹਨਾਂ ਨੇ ਤਾਏ ਦੇ ਨਾਲ ਗਾਲ ਗਲੋਚ ਕੀਤੀ, ਕਾਗਜ਼ ਪੱਤਰ ਦਿਖਾਉਣ ਦੇ ਬਾਵਜੂਦ ਚਲਾਨ ਵੀ ਕੱਟਤਾ ਜੀ, ਧੱਕਾ ਮਾਰਿਆ ਤਾਏ ਨੂੰ ਜਿਸ ਨਾਲ ਧੱਕ।
ਹੁਣ ਤੁਸੀਂ SSP ਦਫ਼ਤਰ ਆ ਕੇ ਆਪਣੇ ਕਿਸਾਨ ਆਗੂਆਂ ਨੂੰ ਆਏ ਹੋਏ, ਕਿਸਾਨ ਆਗੂਆਂ ਦੀ ਨਾਲ ਪੁਲਿਸ ਦੇ ਨਾਲ ਗੱਲਬਾਤ ਹੋਈ ਆ, ਪੁਲਿਸ ਪ੍ਰਸ਼ਾਸਨ ਨੇ ਦਸ ਦਿਨ ਦਾ ਟਾਈਮ ਮੰਗਿਆ ਵਾ, ਕੀ ਇਹ ਸਹੀ ਸਮਝਦੇ ਤੁਸੀਂ?
ਹਾਂਜੀ ਦੇਖੋ ਜੀ, ਨਹੀਂ ਜੀ, ਇਹ ਬਿਲਕੁਲ ਗਲਤ ਆ ਜੀ। ਦਸ ਦਿਨ ਦਾ ਇਹ ਗਲਤ ਹੈ ਜੀ।
ਕਿਉਂ ਗਲਤ ਆ ਜੀ? ਕਿਵੇਂ ਗਲਤ ਆ
ਜੇ ਤਾਂ ਸਾਡੇ ਕਿਸੇ ਤੇ ਮਜ਼ਦੂਰ ਬੰਦੇ ਤੇ ਜੀ ਜੇ ਪਰਚਾ ਕਰਨਾ ਨਹੀਂ, ਇੱਕ ਮਿੰਟ 'ਚ ਕਰ ਦਿੰਦੇ ਆ, ਨਜਾਇਜ਼ ਪਰਚੇ ਹੋ ਜਾਂਦੇ ਆ ਜੀ।
ਜੀ? ਜੀ,
ਜਿਹੜਾ ਜਾਇਜ਼ ਆ, ਦਸ ਦਿਨ ਦਾ ਟਾਈਮ ਜੀ, ਸਾਡਾ ਘਰ ਦਾ ਸਾਡਾ ਮੇਨ ਪਹਾੜ ਸੀਗਾ ਜੀ ਜਿਹੜਾ ਡਿੱਗ ਪਿਆ ਜੀ, ਮੇਰਾ ਤਾਇਆ ਪੂਰਾ ਹੋ ਗਿਆ ਜੀ, ਠੀਕ ਆ ਜੀ। ਪੂਰੇ ਪੰਜਾਬ ਦਾ ਜੀ, ਸਾਰੇ ਸ਼ਹਿਰ ਜਾਣਦਾ ਜੀ, ਸਾਰੇ ਪਿੰਡ ਜਾਣਦੇ ਜੀ। ਉਹਦਾ ਇਹ ਨਹੀਂ ਦਸ ਦਿਨ ਦਾ ਇਨਸਾਫ ਕਹਿੰਦੇ ਦਸ ਦਿਨ ਨੂੰ ਕਰਾਂਗੇ। ਜਦੋਂ ਜੀ ਇਹਨਾਂ ਤੇ ਹੁੰਦੀ ਹੈ ਉਦੋਂ ਕਿਵੇਂ ਘੰਟੇ 'ਚ ਕਰ ਲੈਂਦੇ ਜੀ? ਇਹ ਤਾਂ ਨਜਾਇਜ਼ ਪੁਲਿਸ
ਕਿਸਾਨ ਆਗੂਆਂ ਦੇ ਨਾਲ ਤੁਹਾਡਾ ਕੋਈ ਪ੍ਰਸ਼ਾਸਨ ਆਪਣੇ ਪਰਿਵਾਰਕ ਮੈਂਬਰ ਗਿਆ ਸੀ ਕਿ ਨਹੀਂ?
ਆ। ਸਾਰੇ ਪਰਿਵਾਰਕ ਮੈਂਬਰ ਨਾਲ, ਅੰਦਰ ਕੋਈ ਨਹੀਂ ਗਿਆ ਜੀ।
ਅੰਦਰ ਜਿਹੜੀ ਗੱਲਬਾਤ ਹੋਈ ਆ ਅੰਦਰ, ਫਿਰ ਤੁਸੀਂ ਜੇ ਤੁਸੀਂ ਆਗੂ ਮੂਹਰੇ ਲਾਏ ਹੋਏ ਆ, ਉਹਨਾਂ ਦੀ ਸੁਣ ਮੰਨਣੀ ਹੈ?
ਅੰਦਰ ਜੀ ਅੰਦਰ ਜੀ ਸਾਨੂੰ ਮੰਨਣੀ ਹੈ ਜੀ, ਮੰਨਣੀ ਹੈ। ਸਾਨੂੰ ਤਾਂ ਨਾਲ ਜਾਣ ਨਹੀਂ ਦਿੱਤਾ ਜੀ, ਮੁਲਾਜ਼ਮ ਜਾਣ ਨਹੀਂ ਦਿੰਦੇ।
ਕਿਉਂ ਨਹੀਂ ਜਾਣਦਾ ਤੁਸੀਂ? ਕਿਹਨੇ ਰੋਕਿਆ?
ਸਾਡੇ ਤਾਏ ਦੇ ਤਾਏ ਦੇ ਮੁੰਡੇ ਨੂੰ ਜੀ ਮੁਲਾਜ਼ਮਾਂ ਨੇ ਉੱਧਰ ਭੇਜਿਆ ਹੋਇਆ ਜੀ, ਖਨੀ ਉਹਨੂੰ ਗੁੰਮਰਾਹ ਕੀਤਾ ਹੋਇਆ ਜੀ।
ਕਿਹਨੇ ਆ ਰੋਕਿਆ? ਕਿਹਨੇ ਆ ਜੀ?
ਜੀ ਹੁਣ ਇੱਕਦਮ ਫੈਸਲਾ ਨਹੀਂ ਲੈ ਸਕਦੇ।
ਨਹੀਂ, ਕਿਸਾਨ ਆਗੂਆਂ ਨੇ ਪਰਿਵਾਰਕ ਮੈਂਬਰ ਜਾਣ ਦਾ ਹੱਕ ਸੀਗਾ ਕਿ ਨਹੀਂ ਹੈਗਾ?
ਜਾਣ ਹੱਕ ਸੀਗਾ ਜੀ, ਸਾਨੂੰ ਕਿਸੇ ਨੇ ਪੁੱਛਿਆ ਨਹੀਂ, ਸਾਨੂੰ ਲੈ ਕੇ ਨਹੀਂ ਗਏ ਜੀ, ਠੀਕ ਹੈ ਜੀ। ਤਾਏ ਦੇ
ਤੇ ਇਹ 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 ਗੱਲ ਤੁਸੀਂ ਕਿਸਾਨ ਆਗੂਆਂ ਨੂੰ ਕਹੀ ਆ, ਤੁਸੀਂ ਜਿਹੜੇ ਜਥੇਬੰਦੀ ਨਾਲ ਲੈ ਕੇ ਆਏ ਹੋ?
ਦੇਖੋ ਜੀ, ਜਦੋਂ ਮੂਹਰੇ ਕੇ ਤਾਏ ਜਿਹੜਾ, ਹਾਂ ਜਿਹੜਾ ਜੀ ਮੇਰੇ ਤਾਏ ਦਾ ਮੁੰਡਾ ਸੀਗਾ ਜੀ ਸੇਵਕ ਲੱਕੀ ਜੀ, ਉਹਨਾਂ ਨੂੰ ਜੀ ਇਹਨਾਂ ਨੇ ਕਹਿੰਦੇ ਪੋਸਟ ਮਾਸਟਰ ਕਰਨਾ, ਮੈਂ ਉੱਥੇ ਭੇਜਿਆ ਜੀ, ਉਹਨੂੰ ਹਜੇ ਤੱਕ ਇੱਥੇ ਲੈ ਕੇ ਨਹੀਂ ਆਏ ਜੀ।
ਹਲਕੇ ਦਾ ਇੱਕ ਐਕਸ ਐਮਐਲਏ ਨਾਲ ਤੁਰਿਆ ਵਾ, ਪ੍ਰਧਾਨ ਤੁਰਿਆ ਵਾ ਆੜ੍ਹਤੀਆਂ ਦਾ ਜੀ।
ਸਾਨੂੰ ਕੀ ਪਤਾ ਕਿੱਥੇ ਭੇਜਿਆ, ਪੁਲਿਸ ਵਾਲਿਆਂ ਨਾਲ ਗਿਆ ਬਹਿ ਕੇ ਗੱਡੀ 'ਚ।
ਪਰਿਵਾਰਕ ਮੈਂਬਰਾਂ ਦਾ ਗਾਂਹ ਅੱਗੇ ਕੀ ਪ੍ਰੋਗਰਾਮ ਹੋਊਗਾ
ਪ੍ਰੋਗਰਾਮ ਤਾਂ ਹੁਣ ਜੀ ਅਸੀਂ ਤਾਂ ਇੱਥੇ ਹੀ ਬੈਠੇ ਆ ਜੀ, ਜਿੰਨਾ ਚਿਰ ਸਾਡਾ ਇਨਸਾਫ ਨਹੀਂ ਹੁੰਦਾ ਅਸੀਂ ਤਾਂ ਇੱਥੇ ਬੈਠੇ ਆ ਜੀ।
ਜੀ?
ਸਾਡਾ ਮਰਿਆ ਘਰ ਦਾ ਜੀ ਸਾਨੂੰ ਪਤਾ ਜੀ।
ਪੁਲਿਸ ਅਧਿਕਾਰੀਆਂ ਨੇ ਕਿਹਾ, ਤੁਹਾਨੂੰ ਆਸ਼ਵਾਸਨ ਦਿੱਤਾ ਵੀ ਹਾਂ ਵੀ ਜਲਦੀ ਅਸੀਂ ਇਹ ਕੰਮ ਦਾ ਨਿਬੇੜਾ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਦਾਂਗੇ
ਨਵੇੜਾ ਦਾ ਜੀ ਦੇਖੋ ਜੀ ਦਸ ਦਿਨ ਦਾ ਟਾਈਮ ਆ ਜੀ, ਕਿਹੜਾ ਦਸ ਦਿਨ ਦਾ ਬਾਅਦ ਕਹਿਣਾ ਜੀ। ਇੱਥੇ ਬੈਠੇ ਆ ਹੁਣ ਅਸੀਂ ਧੁੱਪੇ ਬੈਠੇ ਆ, ਸਾਡੀ ਕਿੰਨੀ ਕੁ ਸੁਣ ਲਈ ਜੀ?
ਜੀ।
ਕੋਈ ਨਹੀਂ ਸੁਣਦਾ ਜੀ। ਪੁਲਿਸ ਪ੍ਰਸ਼ਾਸਨ ਨਜਾਇਜ਼ ਧੱਕਾ ਕਰਦਾ। ਅੱਜ ਤੋਂ ਪੰਜ ਦਿਨ ਪਹਿਲਾਂ ਮੇਰੇ ਕੋਲ ਵੀਡੀਓ ਆ, ਮੇਰੀ ਹੱਡੀ ਫ੍ਰੈਕਚਰ ਕੀਤੀ ਆ ਕੁੱਟ ਕੇ ਜੀ ਇਹਨਾਂ ਨੇ। ਆਹ ਚੌਂਕ ਦੇ ਵਿੱਚ ਮੈਨੂੰ ਕੁੱਟਿਆ ਗਿਆ ਵਾ। ਮੇਰੇ ਆਹ ਪੀਸੀਆਰ ਵਾਲੇ ਸੀਗੇ ਜੀ, ਇੱਕ ਬਲਰਾਜ ਐਸਆਈ ਸਿਟੀ ਥਾਣੇ ਦਾ ਸੀਗਾ ਜੀ, ਉਹਦੇ ਦੋ ਮੁਲਾਜ਼ਮਾਂ ਦਾ ਮੈਨੂੰ ਨਾਂ ਨਹੀਂ ਪਤਾ।
ਕਿਹਨਾਂ ਨੇ ਕੁੱਟ ਗਿਆ? ਕਿਉਂ ਕੁੱਟਿਆ ਜੀ? ਕਾਰਨ ਤਾਂ ਹੋਊਗਾ ਕੋਈ ਐਵੇਂ।
ਕਾਰਨ ਜੀ ਬਿਨਾਂ ਗੱਲੋਂ ਇਹਨਾਂ ਦੀ ਦਾਰੂ ਪੀਤੀ ਹੋਈ ਸੀਗੀ ਜੀ, ਪੂਰੇ ਟਾਇਟ ਸੀ, ਕਿਸੇ ਨੂੰ ਘੇਰਿਆ ਹੋਣਾ ਜੀ ਗਰੀਬ।
ਕਿੰਨੇ ਵਜੇ? ਕਿੰਨੇ ਵਜੇ
ਦਸ ਸਾਢੇ ਦਸ ਵਜੇ ਦਾ ਟਾਈਮ ਜੀ, ਕਿਸੇ ਗਰੀਬ ਬੰਦੇ ਨੂੰ ਦ- ਰਾਤ ਦਾ ਟਾਈਮ ਸੀਗਾ ਜੀ। ਮੇਰੇ ਭਾਜੀ ਦਾ ਬਰਥਡੇ ਸੀਗਾ ਜੀ, ਅਸੀਂ ਕੇਕ ਕੱਟ ਕੇ ਕੌਂਕਿਆਂ ਤੋਂ ਆ ਰਹੇ ਹਾਂ। ਸਾਡਾ ਇੱਥੇ ਤੇਲ ਮੁੱਕ ਜਾਂਦਾ ਜੀ, ਅਸੀਂ ਤੇਲ ਪਾਉਣਾ, ਮਲਕ ਚੌਂਕ ਖੁੱਲ੍ਹਾ ਹੁੰਦਾ ਚੌਵੀ ਘੰਟੇ ਜੀ। ਅਸੀਂ ਲੋਕਲ ਹੀ ਆ ਜੀ, ਮੈਂ ਕੰਮ ਕਾਰ ਵਾਲਾ ਬੰਦਾ, ਮੈਂ ਫਿਰਦਾ ਹੀ ਰਹਿੰਦਾ ਜੀ।
ਜੀ?
ਕੋਈ ਆਪਾਂ ਕੋਈ ਗਲਤ ਕੰਮ ਨਹੀਂ ਕਰਦੇ, ਕੋਈ ਸਾਨੂੰ ਸ਼ਹਿਰ 'ਚ ਕਦੇ ਵੀ ਜਾਂ ਜੀ ਇਹ ਕਰਦੇ ਆ। ਇਹਨਾਂ ਨੂੰ ਮੈਂ ਕਾਗਜ਼ ਪੱਤਰ ਮੰਗੇ, ਮੈਂ ਇਹਨਾਂ ਨੂੰ ਕਾਗਜ਼ ਪੱਤਰ ਦਿਖਾ ਦੇ, ਬਾਅਦ ਕੀ ਜਿਹੜੀ ਆਰਸੀ ਦੀ ਮੇਰੀ ਫੋਟੋ ਕਾਪੀ ਬਣਾਈ ਸੀਗੀ ਜੀ ਡੁਪਲੀਕੇਟ, ਉਹ ਵੀ ਇਹਨਾਂ ਦੇ ਕੋਲੇ ਨਹੀਂ ਹਜੇ ਦਿੱਤੀ ਨਹੀਂ। ਆ ਮੇਰਾ ਅੰਗੂਠਾ ਫ੍ਰੈਕਚਰ ਕਰਤਾ ਜੀ। ਸੁਖਵੀਰ ਪੀਸੀਆਰ 'ਚ ਮੁੰਡਾ ਲੱਕੀ ਸੀਗਾ ਲੰਮਾ ਜਿਹਾ, ਨਾਲ ਪ੍ਰਭਜੋਤ ਸੀਗਾ ਜੀ, ਇੱਕ ਬਲਰਾਜ ਸੀਗਾ, ਇੱਕ ਦਾ ਮੈਨੂੰ ਨਾਂ ਨਹੀਂ ਪਤਾ। ਇਹਨਾਂ ਨੇ ਨਜਾਇਜ਼ ਕੁੱਟਮਾਰ ਕੀਤੀ। ਤਾਏ ਨੂੰ ਮੇਰੇ ਨੂੰ ਕਹਿੰਦੇ ਵੀ ਇਹ ਹੁਣ ਫੇਰ ਆ ਗਿਆ। ਤਾਇਆ ਮੇਰਾ ਕਹਿੰਦਾ ਉਹਦੇ ਤੂੰ ਛੱਡ ਤੇ ਅੱਜ ਇਹਨੂੰ ਮਾਰ ਦੋ। ਇਹਨਾਂ ਨੇ ਮੇਰੇ ਤਾਏ ਨੂੰ ਗਾਲ ਗਲੋਚ ਕੀਤੀ, ਧੱਕਾ ਮਾਰਿਆ ਰਾਤ।
ਆਗੂਆਂ ਦਾ ਹੱਕ ਨਹੀਂ ਬਣਦਾ ਸੀ ਪਰਿਵਾਰਕ ਮੈਂਬਰਾਂ ਦੀ ਸਹਿਮਤੀ ਲੈਣੀ ਨਾਲ? ਹੁਣ ਤੁਸੀਂ ਸਹਿਮਤੀ ਦਿੱਤੀ ਆ ਵੀ ਹਾਂ ਵੀ ਦਸ ਦਿਨ ਬਾਅਦ ਚ ਅਸੀਂ ਕਰਾਂਗੇ
ਬਣਦਾ ਹੀ ਹੱਕ ਹੁਣ ਦੇ। ਦੇਖੋ ਜੀ, ਦਸ ਦਿਨ ਦੇ ਬਾਅਦ ਦਸ ਦਿਨ ਗਏ ਤਾਂ ਕੌਣ ਜੀ, ਸਾਨੂੰ ਪਤਾ ਜੀ ਇਹ ਪੁਲਿਸ ਪ੍ਰਸ਼ਾਸਨ ਧੱਕਾ ਕਰਦਾ ਜੀ, ਇਹਨਾਂ ਦੀ ਕਲਮ ਚੱਲਦੀ ਹੈ, ਇਹਨਾਂ ਨੇ ਸਾਨੂੰ ਗੁੰਮਰਾਹ ਕੀਤਾ ਜੀ।
ਜੀ।
ਅਸੀਂ ਤਾਂ ਇੱਥੇ ਹੀ ਬੈਠੇ ਜੀ ਜਿੰਨਾ ਚਿਰ ਸਾਡਾ ਕੋਈ ਹੱਕ ਸੱਚ ਨਹੀਂ ਹੁੰਦਾ ਜੀ। ਠੀਕ ਆ ਜੀ।
ਬਾਈ ਜੀ, ਕਿੱਥੋਂ ਆਏ ਜੀ?
ਮੈਂ ਮੋਗਾ ਮੰਡੀ ਤੋਂ ਪ੍ਰਧਾਨ ਆ ਜੀ।
ਹਾਂਜੀ ਪ੍ਰਧਾਨ ਜੀ, ਕੀ ਗੱਲ ਹੋਈ ਆ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਤੁਹਾਡੀ? ਤੁਸੀਂ ਗਏ ਸੀ ਅੰਦਰ ਨਾਲ ਗੱਲ ਕਰਨ ਵਾਸਤੇ?
ਨਹੀਂ ਜੀ, ਮੈਂ ਨਹੀਂ ਗਿਆਗਾ।
ਅੱਛਾ ਜੀ, ਤੁਸੀਂ ਸਹਿਮਤ ਹੋ ਇਸ ਫੈਸਲੇ ਦੇ ਨਾਲ ਵੀ ਦਸ ਦਿਨਾਂ ਬਾਅਦ ਕਾਰਵਾਈ ਹੋਵੇ ਜੀ?
ਮੈਂ ਇਹੀ ਚਾਹੁੰਦਾ ਜੀ, ਓਨੀ ਅਸੀਂ ਨਹੀਂ ਜੀ, ਅਸੀਂ ਸਹਿਮਤ ਨਹੀਂ।
ਨਹੀਂ, ਆਗੂਆਂ ਨਾਲ ਤੁਸੀਂ ਸਹਿਮਤੀ ਦਿੱਤੀ ਹੈ ਨਾਲ?
ਅਸੀਂ ਆਗੂਆਂ ਨਾਲ ਸਹਿਮਤੀ ਨਹੀਂ ਦਿੱਤੀ ਜੀ। ਅਸੀਂ ਸਸਕਾਰ ਆ ਜਿਹੜਾ ਉਸ ਟਾਈਮ ਕਰਾਂਗੇ ਜਦੋਂ ਉਹ ਮੁਲਜ਼ਮ ਫੜੇ ਜਾਣਗੇ।
ਜੋ ਉਹਨਾਂ ਨੇ ਟਾਈਮ ਤਾਂ ਲੈ ਹੀ ਲਿਆ ਨਾ ਦਸ ਦਿਨ ਦਾ
ਟਾਈਮ ਦੇਖੋ ਜੀ, ਹਜੇ ਇਹ ਇਹਨਾਂ ਨੇ ਲੈ ਲਿਆ, ਹੁਣ ਅਸੀਂ ਲਵਾਂਗੇ ਫੈਸਲਾ।
ਜੀ।
ਹੁਣ ਅਸੀਂ ਓਨੀ ਅਸੀਂ ਇਹ ਗੱਲ ਕਹਿੰਦੇ ਆ, ਠੀਕ ਆ, ਜੋ ਸਾਡੀ ਮੰਡੀ ਨੇ ਹੁਣ ਕਹਿਤਾ ਸਾਨੂੰ ਵੀ ਇੱਕ ਵਾਰ ਬਾਈ ਜੀ ਉੱਥੇ ਸਾਡੇ ਨਾਲ ਚੱਲੋ, ਅਸੀਂ ਚੱਲੇ ਆ ਇਹਨਾਂ ਨਾਲ।
ਤੁ- ਤੁਹਾਡੀ ਤੁਹਾਡਾ ਧਰਨਾ ਹਜੇ ਬਰਕਰਾਰ ਰਹੂਗਾ ਜੀ।
ਜੇ ਨਹੀਂ ਤਾਂ ਉਨੀ ਜਗਰਾਵਾਂ ਮੰਡੀ ਦੀ ਜਗਰਾਵਾਂ ਦੀ ਵੋਟ ਨਹੀਂ ਹੋਵੇਗੀ ਜਿੰਨਾ ਅਸੀਂ ਇਕੱਠ ਕਰ ਦਾਂਗੇ ਇੱਥੇ ਮੰਡੀਆਂ ਦਾ।
ਆਗੂ ਤਾਂ ਆਪ ਗੱਡੀਆਂ 'ਚ ਬੈਠੇ ਆ ਜੀ,
ਕੋਈ ਨਹੀਂ, ਬੈਠੇ ਰਹਿਣ ਦੋ ਜੀ, ਅਸੀਂ ਬੈਠੇ ਆ, ਸਾਨੂੰ ਕੋਈ ਗਰਮੀ ਨਹੀਂ ਲੱਗਦੀ।
ਗਰਮੀ ਲੱਗਦੀ ਨਹੀਂ? ਜੀ
ਸਾਡਾ ਗਿਆ ਵਾ, ਸਾਨੂੰ ਦੁੱਖ ਆ, ਕਿਉਂਕਿ ਅਸੀਂ ਵੀ ਪ੍ਰਧਾਨ ਆ, ਕੱਲ ਨੂੰ ਸਾਡੇ ਨਾਲ ਵੀ ਇਹ ਹਾਦਸਾ ਵਰਤ ਸਕਦਾ ਵਾ।
ਜੀ,
ਅਸੀਂ ਵੀ ਖੁਦ, ਹਾਂਜੀ, ਐਂ ਰਹੂਗਾ।
ਤੁਹਾਡਾ ਧਰਨਾ ਬਰਕਰਾਰ ਰਹੂਗਾ ਇਸੇ।
ਜੇ ਸਾਨੂੰ ਰੋਡ ਵੱਡੇ ਵੀ ਜਾਮ ਕਰਨੇ ਪਏ ਨਾ, ਅਸੀਂ ਪੰਜਾਬ ਲੈਵਲ ਤੇ ਕਰਾਂਗੇ।
ਧੰਨਵਾਦ। ਮੰਗ ਕੀ ਹੋਊਗੀ ਤੁਹਾਡੀ ਹੁਣ ਮੇਨ ਅੱਗ?
ਮੰਗ ਇਹੀ ਆਈ, ਜਿਹੜੇ ਮੁਲਜ਼ਮ ਆ ਉਹਨਾਂ ਨੂੰ ਸਜ਼ਾ ਮਿਲੇ, ਬਸ।
ਜੀ
ਬਣਦੀ ਕਾਰਵਾਈ, ਜੋ ਵੀ ਕਾਰਵਾਈ ਆ, ਸਾਨੂੰ ਉਹ ਕਾਰਵਾਈ ਦੇ ਜੋ ਕਾਪੀ ਆ ਸਾਨੂੰ ਸਭ ਕੁਝ ਮਿਲੇ ਵੀ ਹਾਂ, ਆਹ ਕਾਰਵਾਈ ਉਹਨਾਂ ਤੇ ਕੀਤੀ ਗਈ ਆ।
ਜੀ ਜੀ, ਧੰਨਵਾਦ।
ਕੋਈ ਅਸੀਂ ਸਸਪੈਂਡ ਨੂੰ ਨਹੀਂ ਮੰਨਦੇਗੇ ਵੀ ਸਸਪੈਂਡ ਕਰਤੇ ਤਾਂ ਬਸ ਠੀਕ ਆ।
ਠੀਕ ਹੈ, ਸਸਪੈਂਡ ਕਰਨ ਦੇ ਵਾਸਤੇ ਕੋਈ ਕੋਈ ਕਾਰਵਾਈ ਨਹੀਂ ਸਮਝਦੇ
ਸਾਡੀ ਕੋਈ ਨਹੀਂ, ਅਸੀਂ ਇਹੀ ਚਾਹੁੰਦੇ ਆ ਵੀ ਉਹ ਸਲਾਖਾਂ ਦੇ ਪਿੱਛੇ ਹੋਣ। ਹਾਂਜੀ ਹਾਂਜੀ।
ਭਾਜੀ। ਇਸ ਘਟਨਾ ਤੇ ਤੁਹਾਡਾ ਕੀ ਪ੍ਰਤੀਕਰਮ ਆ ਜੀ? ਕੀ ਨਾਂ ਆਪਣਾ ਜੀ?
ਮੈਂ ਹਰਜੀਤ ਸਿੰਘ ਸਿੱਧੂ, ਹਲਕਾ ਪ੍ਰਧਾਨ, ਬਹੁਜਨ ਸਮਾਜ ਪਾਰਟੀ।
ਜੀ
ਸਾਨੂੰ ਅੱਜ ਪਤਾ ਲੱਗਾ ਸੀ ਕਿ ਕੱਲ੍ਹ ਦੀ ਗੱਲ ਹੈ ਜੀ ਵੀ ਬਾਬਾ ਪਾਲਾ ਸਿੰਘ ਗੱਲਾ ਮਜ਼ਦੂਰ ਦੇ ਪ੍ਰਧਾਨ ਸਨ ਮਜ਼ਦੂਰ, ਔਰ ਨਾਕਾ ਲੱਗਿਆ ਸੀ, ਕਹਿੰਦੇ ਪੀਸੀਆਰ ਵਾਲੇ ਖੜੇ ਸੀ ਨਾਕੇ ਤੇ ਜੋ ਚੈਕਿੰਗ ਹੋਈ ਘਟਨਾ ਤੋਂ।
ਜੀ ਉਹ ਘਟਨਾ ਹੋ ਗਈ ਜੀ, ਇਸ ਤੋਂ ਬਾਅਦ ਚ ਪ੍ਰਸ਼ਾਸਨ ਨੇ ਦਸ ਦਿਨ ਦਾ ਟਾਈਮ ਮੰਗਿਆ ਵਾ, ਸਹਿਮਤ ਹੋ ਤੁਸੀਂ ਇਸ ਗੱਲ?
ਹੁਣ ਦਸ ਦਿਨ ਦਾ ਜਿਹੜਾ ਟਾਈਮ ਹੈ ਜੀ, ਬਹੁਤ ਜ਼ਿਆਦਾ ਟਾਈਮ ਜ਼ਿਆਦਾ ਮੰਗ ਰਹੇ ਆ। ਥੋੜ੍ਹੇ ਟਾਈਮ ਦੇ ਵਿੱਚ ਹੀ ਇਹ ਮਸਲਾ ਹੱਲ ਹੋਣਾ ਚਾਹੀਦਾ, ਕਿਉਂਕਿ ਇਨਸਾਫ ਮਿਲਣਾ ਚਾਹੀਦਾ। ਬਹੁਤ ਵੱਡੀ ਘਟਨਾ ਵਾਪਰੀ ਹੈ ਇਹ, ਕਿਉਂਕਿ ਪਰਿਵਾਰ ਦੇ ਵਿੱਚੋਂ ਉਹਨਾਂ ਦਾ ਬਾਬਾ ਪਾਲਾ ਸਿੰਘ ਦਾ ਜਾਣਾ ਇੱਕ ਬਹੁਤ ਵੱਡਾ ਵਿਛੋੜਾ, ਔਰ ਸਮੁੱਚੀ ਬਹੁਜਨ ਸਮਾਜ ਪਾਰਟੀ ਉਹਨਾਂ ਦਾ ਸਮਰਥਨ ਕਰਦੀ ਹੈ ਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬਾਬੇ ਪਾਲੇ ਦੇ ਕਾਤਲ ਨੂੰ ਗ੍ਰਿਫਤਾਰ ਕਰੋ। ਬਾਬੇ ਪਾਲੇ ਦੇ ਕਾਤਲ ਤੇ ਪਰਚਾ ਦਰਜ ਕਰੋ। ਬਹੁਤ ਹੀ ਸਤਿਕਾਰਯੋਗ ਛੋਟੇ ਵੱਡੇ ਵੀਰੋ ਤੇ ਭੈਣੋ, ਬਹੁਤ ਦੁੱਖ ਵਾਲੇ ਸਮੇਂ 'ਚ ਆਪਾਂ ਇਕੱਠੇ ਹੋਏ ਆ। ਬਾਹਰਲੀਆਂ ਮੰਡੀਆਂ 'ਚੋਂ ਵੀ ਨੁਮਾਇੰਦੇ ਸਾਥੀ ਵੱਡੀ ਗਿਣਤੀ 'ਚ ਆ ਗਏ ਆ। ਸਾਡੀ ਗੱਲ ਪਹਿਲਾਂ ਵੀ ਚੱਲਦੀ ਰਹੀ ਹੈ ਮੰਡੀ 'ਚ ਵੀ ਪੁਲਿਸ ਅਧਿਕਾਰੀਆਂ ਨਾਲ, ਹੁਣ ਵੀ SSP ਸਾਹਿਬ ਦੇ ਨਾਲ ਗੱਲਬਾਤ ਅੰਦਰ ਚੱਲੀ ਹੈ। ਉਹ ਗੱਲਬਾਤ ਦੇ ਵਿੱਚ ਜੋ ਤੈਅ ਹੋਇਆ ਉਹ ਸਾਡੇ DSP ਸਾਹਿਬ ਜਸਜੋਤ ਸਿੰਘ ਉਹ ਤੁਹਾਡੇ ਨਾਲ ਸਾਂਝਾ ਕਰਨਗੇ, ਤੁਹਾਨੂੰ ਵਿਸ਼ਵਾਸ ਦਿਵਾਉਣਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਅਗਲੀ ਕਾਰਵਾਈ ਹੈ ਜਿਹੜੀ ਉਹ ਕਰਾਂਗੇ। ਹਾਂ, ਵਡੇਰਾ ਸਾਹਿਬ, ਸਾਡੇ ਵਡੇਰਾ ਸਾਹਿਬ DSP ਸਾਹਿਬ ਉਹ ਤੁਹਾਨੂੰ ਦੱਸਣਗੇ ਕਿ ਅੰਦਰ SSP ਸਾਹਿਬ ਨੇ ਸਾਨੂੰ ਕੀ ਵਿਸ਼ਵਾਸ ਦਵਾਇਆ, ਉਹਦੇ ਬਾਰੇ ਫਿਰ ਆਪਾਂ।
ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਬੜਾ ਅਫਸੋਸ ਹੈ, ਬੜਾ ਨਿੰਦਣਯੋਗ ਹੈ ਕਿ ਤੁਸੀਂ ਧੁੱਪੇ ਬੈਠੇ ਹੋ, ਇਸ ਗੱਲ ਦੀ ਮਾਫੀ ਚਾਹੁੰਦੇ ਹਾਂ। ਪਰਿਵਾਰ ਕਿਤੇ ਗਲਤੀਆਂ, ਕਿਤੇ ਕੁਛ ਹੋ ਜਾਂਦਾ ਹੈ, ਮੰਨਣਯੋਗ ਹੈ, ਪਰ ਇਸ ਗੱਲ ਦਾ ਅਫਸੋਸ ਹੈ ਮੇਰੀਆਂ ਮਾਵਾਂ ਭੈਣਾਂ ਵੀ ਬੈਠੀਆਂ ਇਸ ਕੜਕਦੀ ਧੁੱਪ 'ਚ। ਐਮਐਲਏ ਸਾਹਿਬ, ਖੰਨਾ ਸਾਹਿਬ, ਤੁਹਾਡੇ ਆਗੂ ਜਿਹੜੇ ਬਣਾਏ ਹੋਏ ਸੀ, ਸੋਹਤਾ ਸਾਹਿਬ, ਮਾਨਯੋਗ SSP ਸਾਹਿਬ ਨਾਲ ਮੀਟਿੰਗ ਕਰਕੇ ਆਏ ਆ। ਬਹੁਤ ਵਧੀਆ ਹਾਲਾਤ ਮੀਟਿੰਗ ਕਰਕੇ ਸਾਰਾ ਇਹਨਾਂ ਨੇ ਪੱਖ ਦੱਸਿਆ ਵੀ ਉਹ ਪਾਲਾ ਜੀ ਜਿਹੜੇ ਬੜੇ ਉਹਨਾਂ ਦਾ ਬਾਰੇ ਵੀ ਦੱਸਿਆ ਹੈ। ਬੜਾ ਅਫਸੋਸ ਹੈ, ਕੋਈ ਜੀ ਘਰੋਂ ਜਾਵੇ ਨਾ, ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਹੁਕਮ ਹੋਇਆ DSP ਜਿਹੜੇ ਜਗਰਾਉਂ ਹੈ ਜਸਜੋਤ ਜੀ, ਇਹਦੀ ਦਸ ਦਿਨ ਦੇ ਵਿੱਚ ਵਿੱਚ ਪੜਤਾਲ ਕਰਕੇ ਸਾਰੀ ਇਨਕੁਆਇਰੀ ਮੁਕੰਮਲ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਤੁਹਾਡੇ ਜਿਹੜੇ ਆਗੂ ਹੈ ਇਹਨਾਂ ਦੇ ਮੋਹਰੇ ਰੱਖ ਦੇਣਗੇ, ਇਹਨਾਂ ਦੇ ਮਾਧਿਅਮ ਨਾਲ ਤੁਹਾਡੇ ਅੱਗੇ ਆ ਜਾਏਗਾ। ਜੇ ਕਿਸੇ ਨੇ ਗਲਤੀ ਕੀਤੀ ਹੈ, ਇਸ ਗੱਲ ਦਾ ਤੁਹਾਨੂੰ ਵਿਸ਼ਵਾਸ ਹੋਣਾ, ਚਾਹੇ ਉਹ ਸਾਡਾ ਆਪਦਾ ਜੀ ਹੈ, ਉਸ ਗੱਲ ਦੇ ਵਿੱਚ ਕੋਈ ਪੱਖਪਾਤ ਨਹੀਂ ਹੋਏਗਾ। ਸੋ ਇਹ ਬੜਾ
ਤੋ ਜੋ ਉਹਦੇ ਖਿਲਾਫ ਲੀਗਲ ਐਕਸ਼ਨ ਕਿਹਾ ਗਿਆ ਹੈ, ਪ੍ਰਪੋਜ਼ ਕੀਤਾ ਗਿਆ ਹੈ ਕੋਈ ਨੌਕਰੀ ਤੋਂ ਪਰੇ ਕਰਨ ਦਾ, ਉਹ ਉਹਦੀ ਕਾਰਵਾਈ ਸ਼ੁਰੂ ਕਰਤੀ ਹੈ। ਉਹ ਅੱਜ ਹੀ ਸ਼ਾਮ ਤੱਕ ਮੁਕੰਮਲ ਹੋ ਜਾਏਗੀ। ਬਾਕੀ ਦਸ ਦਿਨ ਦਾ ਟਾਈਮ ਮੰਗਿਆ ਹੈ ਵੱਡੀ ਕਮੇਟੀ ਤੋਂ, ਖੰਨਾ ਸਾਹਿਬ ਹੈ, ਐਮਐਲਏ ਸਾਹਿਬ ਹੈ, ਸੋਤਾ ਜੀ ਹੈ। ਤੋ ਅਸੀਂ ਕੋਸ਼ਿਸ਼ ਕਰਾਂਗੇ ਉਹ ਤੋਂ ਪਹਿਲੇ ਹੀ ਕਰਕੇ ਤੁਹਾਡੇ ਅੱਗੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਰੱਖ ਦਈਏ। ਬਹੁਤ ਬਹੁਤ ਧੰਨਵਾਦ। ਇੱਥੇ ਤੋਂ।